ਸਤਨਾਮ ਵਾਹਿਗੁਰੂ ਸਾਹਿਬ ਜੀ। ਪੋਖ ਤੁਖਾਰ ਨਾ ਵਿਆਪੈ, ਕੰਠ ਮਿਲਿਆ ਹਰਨਾਹ। ਮਨ ਬੇਦਿਆ ਚਰਨਾਰਵਿੰਦ, ਦਰਸ਼ਨ ਲਗੜਾ ਸਾਹ। ਪੋਖ ਤੁਖਾਰ ਨਾ ਵਿਆਪੈ, ਕੰਠ ਮਿਲਿਆ ਹਰ ਨਾਹ। ਮਨ ਬੇਦਿਆ ਚਰਨਾਰਵਿੰਦ, ਦਰਸ਼ਨ ਲਗੜਾ ਸਾਹ। ਓਟ ਗੋਬਿੰਦ ਗੋਪਾਲ ਰਾਏ, ਸੇਵਾ ਸੁਆਮੀ ਲਾਹ। ਵਿਖਿਆ ਆਪ ਹੋ ਨਾ ਸਕੇ, ਮਿਲ ਸਾਧੂ ਗੁਣ ਗਾਹ। ਜਹ ਤੇ ਉਪਜੀ ਤਹ ਮਿਲੀ, ਸੱਚੀ ਪ੍ਰੀਤ ਸਮਾਹ। ਕਰ ਗਹਿ ਲੀਨੀ ਪਾਰ ਬ੍ਰਹਮ, ਬਹੁੜ ਨਾ ਵਿਛੜਿਆ। ਬਾਹਰ ਜਾਉ ਲਖ ਬੇਰੀਆ, ਹਰ ਸੱਜਣ ਅਗਮ ਅਗਾਹ। ਸਰਮ ਪਈ ਨਾਰਾਇਣੇ, ਨਾਨਕ ਦਰ ਪਈ ਆਹ। ਪੋਖ ਸੁਹੰਦਾ ਸਰਬ ਸੁਖ, ਜਿਸ ਬਖਸ਼ੇ ਵੇ ਪਰਵਾਹ। ਪੋਖ ਸੁਹੰਦਾ ਸਰਬ ਸੁਖ, ਜਿਸ ਬਖਸ਼ੇ ਵੇ ਪਰਵਾਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਅੱਜ ਪੋਹ ਦਾ ਮਹੀਨਾ ਪ੍ਰਕਾਸ਼ਮਾਨ ਹੋਇਆ ਹੈ। ਪੰਚਮ ਪਿਤਾ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ, ਸ਼ਹੀਦਾਂ ਦੇ ਸਰਤਾਜ, ਸਾਡੇ ਕਲਯੁਗ ਜੀਵਾਂ ਵਾਸਤੇ ਸਤਿਗੁਰਾਂ ਨੇ ਬਾਰਾਂ ਮਹੀਨਿਆਂ ਦੀ ਬਾਣੀ ਮਾਝ ਰਾਗ ਦੇ ਅੰਦਰ ਅੰਕਿਤ ਕੀਤੀ ਹੈ। ਹਰ ਇੱਕ ਮਹੀਨੇ ਦੀ ਬਾਣੀ ਦਾ ਸੰਦੇਸ਼ ਸਤਿਗੁਰੂ ਉਦਾਹਰਣ ਦੇ ਦੇ ਕੇ ਦੱਸਦੇ ਹਨ ਕਿ ਕਿਸ ਮਹੀਨੇ ਦੇ ਵਿੱਚ ਕਿਸ ਤਰ੍ਹਾਂ ਦਾ ਮੌਸਮ, ਕਿਸ ਤਰ੍ਹਾਂ ਦਾ ਗਰਮੀ ਸਰਦੀ ਜੋ ਕਿ ਰੁੱਤਾਂ ਮੌਸਮ ਬਦਲਦਾ ਹੈ, ਰੁੱਤਾਂ ਬਦਲਦੀਆਂ ਹਨ ਤੇ ਸਾਡੇ ਸਰੀਰ ਤੇ ਕੀ ਪ੍ਰਭਾਵ ਪਾਉਂਦੀਆਂ ਹਨ ਤੇ ਉਹਨਾਂ ਪ੍ਰਭਾਵ ਤੋਂ ਬਚਣ ਵਾਸਤੇ ਅਕਾਲ ਪੁਰਖ ਪਰਮਾਤਮਾ ਦਾ ਨਾਮ ਸਾਡੇ ਕਿਹੜੇ ਕੰਮ ਆਉਂਦਾ ਹੈ। ਹਰ ਇੱਕ ਮਹੀਨੇ ਦਾ ਵੱਖਰਾ ਵੱਖਰਾ ਸਤਿਗੁਰੂ ਸੰਦੇਸ਼ ਦਿੰਦੇ ਹਨ। ਅੱਜ ਪੋਹ ਦੇ ਮਹੀਨੇ ਦੇ ਵਿੱਚ ਸਤਿਗੁਰੂ ਸਰਦੀ ਦੀ ਗੱਲ ਕਰਦੇ ਹਨ। ਠੰਡ ਪੋਹ ਦੇ ਮਹੀਨੇ ਦੇ ਵਿੱਚ ਕੜਾਕੇ ਦੀ ਆ ਜਾਂਦੀ ਹੈ ਤੇ ਪੋਹ ਦਾ ਮਹੀਨਾ ਉਹਨਾਂ ਵਾਸਤੇ ਦੁਖਦਾਈ ਨਹੀਂ ਹੋਏਗਾ। ਸਤਿਗੁਰੂ ਕਹਿੰਦੇ ਹਨ, ਪੋਖ ਤੁਖਾਰ ਨਾ ਵਿਆਪਈ। ਤੁਖਾਰ ਤੁਖਾਰ ਕਹਿੰਦੇ ਪੋਹ ਦੇ ਮਹੀਨੇ ਦੇ ਕੱਕਰ ਨੂੰ, ਠੰਡ ਨੂੰ। ਪੋਹ ਦਾ ਮਹੀਨਾ ਉਹਨਾਂ ਵਾਸਤੇ ਦੁਖਦਾਈ ਨਹੀਂ ਹੋਏਗਾ, ਠੰਡ ਉਹਨਾਂ ਨੂੰ ਦੁਖਦਾਈ ਨਹੀਂ ਕਰੇਗੀ ਜਿਨ੍ਹਾਂ ਦੇ ਕੋਲ, ਜਿਨ੍ਹਾਂ ਦੇ ਕੰਠ ਦੇ ਵਿੱਚ, ਗਲੇ ਦੇ ਵਿੱਚ ਪਰਮੇਸ਼ਰ ਦੇ ਨਾਮ ਦਾ, ਹਰੀ ਅਕਾਲ ਪੁਰਖ ਪਰਮਾਤਮਾ ਦਾ ਨਾਮ ਦਾ ਹਾਰ ਪਾਇਆ ਹੈ। ਕੰਠ ਮਿਲਿਆ ਹਰਨਾ, ਹਰੀ ਅਕਾਲ ਪੁਰਖ ਪਰਮਾਤਮਾ ਦਾ ਨਾਮ ਜਿਨ੍ਹਾਂ ਦੇ ਗਲੇ ਦੇ ਵਿੱਚ ਚੱਲ ਰਿਹਾ ਹੈ, ਜਿਨ੍ਹਾਂ ਦੇ ਸੁਰਤ ਦੇ ਵਿੱਚ ਅਕਾਲ ਪੁਰਖ ਪਰਮਾਤਮਾ ਦਾ ਨਾਮ ਹੈ, ਜੋ ਕਿ ਇਤਿਹਾਸ ਤੋਂ ਇਤਿਹਾਸਕ ਤੌਰ ਤੇ ਦੇਖ ਲਈਏ, ਪੰਚਮ ਪਿਤਾ ਨੇ ਇਹ ਸ਼ਬਦ ਉਚਾਰਨ ਕੀਤਾ ਹੈ ਤੇ ਦਸਮ ਪਿਤਾ ਦੇ ਸਾਹਿਬਜ਼ਾਦਿਆਂ ਨੇ ਪ੍ਰੈਕਟੀਕਲ ਕਰਕੇ ਵੀ ਸਾਨੂੰ ਦਿਖਾ ਦਿੱਤਾ। ਠੰਡੇ ਬੁਰਜ ਦੇ ਵਿੱਚ ਠੰਡੀਆਂ ਰਾਤਾਂ ਕੱਟੀਆਂ ਪਰ ਸੀ ਨਹੀਂ ਕੀਤੀ, ਕਿਉਂਕਿ ਅਕਾਲ ਪੁਰਖ ਪਰਮਾਤਮਾ ਦਾ ਨਾਮ ਕੋਲ ਸੀ, ਪਰਮੇਸ਼ਰ ਦੇ ਨਾਮ ਦਾ ਨਿੱਘ ਸੀ। ਸਤਿਗੁਰੂ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਕਹਿੰਦੇ ਨੇ, ਪੋਖ ਤੁਖਾਰ ਨਾ ਵਿਆਪਈ ਕੰਠ ਮਿਲਿਆ ਹਰਨਾਹ। ਜਿਨ੍ਹਾਂ ਦੇ ਕੰਠ ਦੇ ਵਿੱਚ, ਜਿਨ੍ਹਾਂ ਦੇ ਗਲੇ ਦੇ ਵਿੱਚ ਅਕਾਲ ਪੁਰਖ ਪਰਮਾਤਮਾ ਦਾ ਨਾਮ ਵਸਦਾ ਹੈ, ਉਹਨਾਂ ਨੂੰ ਪੋਹ ਦਾ ਮਹੀਨੇ ਦੀ ਜਿਹੜੀ ਕੜਾਕੇ ਦੀ ਠੰਡ ਹੈ, ਜਿਹੜਾ ਕੱਕਰ ਹੈ, ਉਹ ਦੁਖਦਾਈ ਨਹੀਂ ਕਰਦਾ, ਉਹਨਾਂ ਦਾ ਕੁਛ ਨਹੀਂ ਵਿਗਾੜ ਸਕਦਾ। ਮਨ ਬੇਦਿਆ ਚਰਨਾਰਵਿੰਦ ਦਰਸ਼ਨ ਲਗੜਾ ਸਾਹ। ਜਿਨ੍ਹਾਂ ਦਾ ਮਨ ਬੇਧਿਆ ਵਿੰਨਿਆ ਗਿਆ ਹੈ ਪਰਮੇਸ਼ਰ ਦੇ ਨਾਮ ਦੇ ਵਿੱਚ, ਜਿਨ੍ਹਾਂ ਦਾ ਮਨ ਪਰਮੇਸ਼ਰ ਦੇ ਨਾਮ ਦੇ ਵਿੱਚ ਵਿੰਨਿਆ ਗਿਆ, ਪਰੋਇਆ ਗਿਆ, ਬੇਧਿਆ ਗਿਆ ਹੈ, ਤੇ ਜਿਨ੍ਹਾਂ ਨੂੰ ਪਰਮੇਸ਼ਰ ਦੇ ਚਰਨਾਂ ਦੇ ਦਰਸ਼ਨਾਂ ਦੀ ਤਾਂਘ ਲੱਗੀ ਹੋਈ ਹੈ। ਮਨ ਬੇਦਿਆ ਚਰਨਾਰਵਿੰਦ ਦਰਸ਼ਨ ਲਗੜਾ ਸਾਹ।
ਦਰਸ਼ਨਾਂ ਦੀ ਪਿਆਸ ਲੱਗੀ ਹੈ, ਉਹਨਾਂ ਨੂੰ ਪੋਹ ਦਾ ਮਹੀਨੇ ਦੀ ਕੜਾਕੇ ਦੀ ਸਰਦੀ ਕੁਛ ਨਹੀਂ ਕਹਿ ਸਕਦੀ। ਓਟ ਗੋਬਿੰਦ ਗੋਪਾਲ ਰਾਏ ਸੇਵਾ ਸੁਆਮੀ ਲਾਹ। ਉਸ ਅਕਾਲ ਪੁਰਖ ਪਰਮਾਤਮਾ ਦੀ, ਗੋਬਿੰਦ ਪਰਮੇਸ਼ਰ ਦੀ, ਗੋਪਾਲ ਦੇ ਓਟ ਲਈ ਜਿਨ੍ਹਾਂ ਨੇ ਆਸਰਾ ਤੱਕਿਆ, ਜਿਨ੍ਹਾਂ ਨੇ ਸਹਾਰਾ ਲੈ ਲਿਆ ਹੈ, ਓਟ ਗੋਬਿੰਦ ਗੋਪਾਲ ਰਾਏ, ਤੇ ਉਹਨਾਂ ਦੀ ਆਪਣੇ ਸੁਆਮੀ ਦੀ, ਆਪਣੇ ਮਾਲਕ ਦੀ ਜਿਹੜੀ ਸੇਵਾ 'ਚ ਲੱਗੇ ਹਨ। ਓਟ ਗੋਬਿੰਦ ਗੋਪਾਲ ਰਾਏ ਸੇਵਾ ਸੁਆਮੀ ਲਾਹ, ਵਿਖਿਆ ਪੋਹ ਨਾ ਸਕੀ ਮਿਲ ਸਾਧੂ ਗੁਣ ਗਾਹ। ਜੋ ਮਾਇਆ ਦਾ ਜ਼ਹਿਰ ਹੈ, ਸੰਸਾਰ ਦੇ ਮੋਹ ਮਾਇਆ ਦਾ ਜੋ ਜ਼ਹਿਰ ਹੈ, ਵਿਖਿਆ ਹੈ, ਉਹ ਉਹਨਾਂ ਨੂੰ ਛੂਹ ਨਹੀਂ ਸਕਦੀ। ਵਿਖਿਆ ਪੋਹ ਨਾ ਸਕੀ ਮਿਲ ਸਾਧੂ ਗੁਣ ਗਾਹ। ਅਕਾਲ ਪੁਰਖ ਪਰਮਾਤਮਾ ਦੇ ਜਿਨ੍ਹਾਂ ਨੇ ਗੁਣ ਗਾਏ, ਜਿਨ੍ਹਾਂ ਨੇ ਸਤਸੰਗਤ ਕੀਤੀ, ਜਿਨ੍ਹਾਂ ਨੇ ਸੰਗਤ ਦੇ ਵਿੱਚ ਆ ਕੇ ਅਕਾਲ ਪੁਰਖ ਪਰਮਾਤਮਾ ਦਾ ਨਾਮ ਸੁਣਿਆ, ਗਾਇਆ, ਉਹਨਾਂ ਵਾਸਤੇ ਸੰਸਾਰ ਦੀ ਜੋ ਮਾਇਆ ਬਿਖ ਹੈ, ਜ਼ਹਿਰ ਹੈ, ਜੋ ਮੋਹ ਮਾਇਆ ਦਾ ਜਾਲ ਹੈ, ਉਹਨਾਂ ਵਾ ਉਹਨਾਂ ਨੂੰ ਛੂਹ ਨਹੀਂ ਸਕਦਾ ਜਿਨ੍ਹਾਂ ਨੇ ਅਕਾਲ ਪੁਰਖ ਪਰਮਾਤਮਾ ਦੇ ਨਾਮ ਦਾ ਸਹਾਰਾ ਲਿਆ, ਜਿਨ੍ਹਾਂ ਨੇ ਗੁਣ ਗਾਏ, ਜੋ ਪਰਮੇਸ਼ਰ ਦੇ ਗੁਣਾਂ ਨੂੰ ਉਚਾਰਨ ਕਰਦੇ ਹਨ। ਵਿਖਿਆ ਪੋਹ ਨਾ ਸਕੀ ਮਿਲ ਸਾਧੂ ਗੁਣ ਗਾਹੋ, ਜੈ ਤੇ ਉਪਜੀ ਤਹ ਮਿਲੀ ਸੱਚੀ ਪ੍ਰੀਤ ਸਮਾਹੋ। ਸੱਚੀ ਪ੍ਰੀਤ ਅਕਾਲ ਪੁਰਖ ਪਰਮਾਤਮਾ ਦੀ ਹੈ, ਬਾਕੀ ਹੋਰ ਸਾਰੀਆਂ ਪ੍ਰੀਤਾਂ ਝੂਠੀਆਂ ਹਨ। ਸਾਚੀ ਪ੍ਰੀਤ ਹਮ ਤੁਮ ਸਿਉ ਜੋਰੀ, ਤੁਮ ਸਿਉ ਜੋਰ ਅਵਰ ਸੰਗ ਤੋਰੀ। ਦੂਜੀਆਂ ਪ੍ਰੀਤਾਂ ਤੋੜ ਦਿੱਤੀਆਂ। ਭਗਤ ਰਵਿਦਾਸ ਜੀ ਕਹਿੰਦੇ ਨੇ, ਸਾਚੀ ਪ੍ਰੀਤ ਹਮ ਤੁਮ ਸਿਉ ਜੋਰੀ, ਤੇਰੇ ਨਾਲ ਹੇ ਪ੍ਰਭੂ ਜੋੜ ਲਈ ਹੈ, ਬਾਕੀ ਸੰਸਾਰ ਵਾਲੇ ਪਾਸੋਂ ਤੋੜ ਦਿੱਤੀ। ਸਾਚੀ ਪ੍ਰੀਤ ਹਮ ਤੁਮ ਸਿਉ ਜੋਰੀ, ਤੁਮ ਸਿਉ ਜੋਰ ਅਵਰ ਸੰਗ ਤੋਰੀ। ਇੱਥੇ ਸਤਿਗੁਰੂ ਪੰਚਮ ਪਿਤਾ ਕਹਿ ਰਹੇ ਹਨ, ਜਹ ਤੇ ਉਪਜੀ ਤੈ ਮਿਲੀ। ਜਹ ਤੇ ਉਪਜੀ, ਜਿੱਥੋਂ ਪੈਦਾ ਹੋਏ, ਜਿੱਥੋਂ ਸਾਡੀ ਪ੍ਰੀਤ ਚੱਲੀ ਮਾਤਾ ਦੇ ਗਰਭ ਦੇ ਵਿੱਚੋਂ, ਜਿੱਥੇ ਇਨਸਾਨ ਪੁੱਠਾ ਲਟਕਦਾ ਹੋਇਆ ਹਰ ਵੇਲੇ ਅਕਾਲ ਪੁਰਖ ਪਰਮਾਤਮਾ ਦੇ ਗੁਣ ਗਾਉਂਦਾ ਹੈ, ਉਸ ਵੇਲੇ ਸੰਸਾਰ ਦਾ ਮੋਹ ਨਹੀਂ ਛੂੰਹਦਾ, ਉਸ ਵੇਲੇ ਅਕਾਲ ਪੁਰਖ ਪਰਮਾਤਮਾ ਦੇ ਨਾਲ ਲਿਵ ਲੱਗੀ ਹੈ ਤੇ ਸੱਚੀ ਲਿਵ ਲੱਗੀ ਹੈ। ਜਹ ਤੇ ਉਪਜੀ, ਜਿੱਥੋਂ ਪੈਦਾ ਹੋਈ ਸੀ, ਤਹ ਮਿਲੀ, ਉਸੇ ਅਕਾਲ ਪੁਰਖ ਪਰਮਾਤਮਾ ਦੇ ਨਾਲ ਫਿਰ ਮਿਲ ਜਾਵੇ, ਕਿਉਂਕਿ ਮਾਤਾ ਦੇ ਗਰਭ ਦੇ ਵਿੱਚ ਸੱਚੀ ਪ੍ਰੀਤ ਲੱਗੀ ਸੀ।
ਤੇ ਬਾਹਰ ਆ ਕੇ ਉਹ ਅਕਾਲ ਪੁਰਖ ਪਰਮਾਤਮਾ ਨਾਲੋਂ ਪ੍ਰੀਤ ਟੁੱਟ ਗਈ ਹੈ। ਪਹਿਲੇ ਪਿਆਰ ਲੱਗਾ ਥਣ ਦੁੱਧ, ਦੂਜੇ ਦੂਜੇ ਮਾਈ ਬਾਪ ਕੀ ਸੁਧ, ਤੀਜੇ ਭਈਆ ਭਾਬੀ ਭੇਵ। ਜਿਵੇਂ ਜਿਵੇਂ ਵੱਡਾ ਹੋਇਆ ਉਵੇਂ ਉਵੇਂ ਹੋਰ ਸੰਸਾਰ ਦੇ ਨਾਤਿਆਂ ਦੇ ਨਾਲ ਪ੍ਰੀਤ ਪੈਂਦੀ ਗਈ ਤੇ ਪਰਮਾਤਮਾ ਨਾਲੋਂ ਟੁੱਟਦੀ ਗਈ, ਪਰਮਾਤਮਾ ਨਾਲੋਂ ਦੂਰੀ ਬਣਦੀ ਗਈ ਤੇ ਅਕਾਲ ਪੁਰਖ ਪਰਮਾਤਮਾ ਦੇ ਬਣਾਈਆਂ ਹੋਈਆਂ ਦਾਤਾਂ ਦੇ ਨਾਲ, ਸੰਸਾਰ ਦੇ ਨਾਤਿਆਂ ਦੇ ਨਾਲ ਪਿਆਰ ਪੈਂਦਾ ਗਿਆ। ਤੇ ਸਤਿਗੁਰੂ ਕਹਿੰਦੇ ਨੇ ਜਿੱਥੋਂ ਪੈਦਾ ਹੋਈ ਸੀ, ਜਿੱਥੋਂ ਉਪਜੀ ਸੀ, ਜਿੱਥੋਂ ਪ੍ਰੀਤ ਬਣੀ ਸੀ, ਜੋ ਉੱਥੇ ਉਹਦੇ ਨਾਲ ਹੀ ਦੁਬਾਰਾ ਮਿਲ ਗਈ। ਸਾ ਜਹ ਤੇ ਉਪਜੀ ਤਹ ਮਿਲੀ ਸੱਚੀ ਪ੍ਰੀਤ ਸਮਾਉ। ਉਹ ਸੱਚੀ ਪ੍ਰੀਤ ਹੈ, ਉਹਦੇ ਵਿੱਚ ਸਮਾ ਜਾਈਏ ਉਸ ਪਿਆਰ ਦੇ ਵਿੱਚ ਜੋ ਅਕਾਲ ਪੁਰਖ ਪਰਮਾਤਮਾ ਦਾ ਸੱਚਾ ਪਿਆਰ ਹੈ, ਸੱਚੀ ਪ੍ਰੀਤੀ ਹੈ। ਕਰ ਗਹਿ ਲੀਨੀ ਪਾਰ ਬ੍ਰਹਮ ਬਹੁੜ ਨਾ ਵਿਛੜਿਆ। ਕਰ ਕਰ ਕਹਿੰਦੇ ਹੱਥ ਨੂੰ, ਗਹਿ ਕਹਿੰਦੇ ਪਕੜਨਾ। ਹੇ ਪ੍ਰਭੂ, ਹੇ ਪਾਰ ਬ੍ਰਹਮ ਪਰਮੇਸ਼ਰ ਪਰਮਾਤਮਾ, ਮੇਰਾ ਹੱਥ ਪਕੜ ਲੈ ਤੇ ਮੈਂ ਤੇਰੇ ਤੋਂ ਵਿਛੜ ਨਾ ਜਾਵਾਂ। ਇਹ ਦੁਨੀਆ ਦੀ ਭੀੜ ਦੇ ਵਿੱਚ ਚੁਰਾਸੀ ਲੱਖ ਜੋਨੀਆਂ ਦੇ ਵਿੱਚ ਮੈਂ ਤੇਰੇ ਤੋਂ ਦੂਰ ਨਾ ਹੋ ਜਾਵਾਂ, ਮੇਰਾ ਹੱਥ ਪਕੜ ਲੈ। ਕਰ ਗਹਿ ਲੀਨੀ, ਹੇ ਪ੍ਰਭੂ ਮੇਰਾ ਹੱਥ ਪਕੜ ਲੈ। ਕਰ ਗਹਿ ਲੀਨੀ ਪਾਰ ਬ੍ਰਹਮ ਬਹੁੜ ਨਾ ਵਿਛੜਿਆ, ਤੇਰੇ ਤੋਂ ਕਿਤੇ ਦੁਬਾਰਾ ਵਿਛੋੜਾ ਨਾ ਪੈ ਜੇ। ਬਾਹਰ ਜਾਉ ਲਖ ਬੇਰੀਆ ਹਰ ਸੱਜਣ ਅਗਮ ਆਗਾਹ। ਬਾਹਰ ਜਾਉ, ਬਲਿਹਾਰੇ ਜਾਵਾਂ, ਇੱਕ ਵਾਰੀ ਨਹੀਂ, ਦੋ ਵਾਰੀ ਨਹੀਂ, ਸੌ ਵਾਰੀ ਨਹੀਂ, ਸਤਿਗੁਰ ਕਹਿੰਦੇ ਲੱਖਾਂ ਵਾਰੀ। ਹੇ ਪ੍ਰਭੂ, ਹੇ ਮੇਰੇ ਸੱਜਣ, ਹੇ ਅਗਮ ਆਗਾਹ, ਪਰੇ ਤੋਂ ਪਰੇ, ਅੱਗੇ ਤੋਂ ਅੱਗੇ। ਬਾਹਰ ਜਾਉ ਲਖ ਬੇਰੀਆ ਹਰ ਸੱਜਣ ਸੱਜਣ ਅਗਮ ਆਗਾਹ। ਸਰਮ ਪਾਈ ਨਾਰਾਇਣੇ ਨਾਨਕ ਦਰ ਪਈਆ। ਸਤਿਗੁਰੂ ਪੰਚਮ ਪਿਤਾ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਕਹਿੰਦੇ ਨੇ, ਹੇ ਪ੍ਰਭੂ ਤੇਰੇ ਤੋਂ ਇੱਕ ਵਾਰੀ ਨਹੀਂ ਲੱਖਾਂ ਵਾਰ ਬਲਿਹਾਰ ਜਾਵਾਂ। ਹੇ ਅਗਮ ਆਗਾਹ, ਅੱਗੇ ਤੋਂ ਅੱਗੇ, ਪਰੇ ਤੋਂ ਪਰੇ, ਹੇ ਪ੍ਰਮਾਤਮਾ ਸਰਮ ਪਈ ਨਾਰਾਇਣੇ, ਤੇਰੇ ਦਰ ਤੇ ਆਇਆ ਹਾਂ, ਦਰ ਤੇ ਆਏ ਦੀ ਤੂੰ ਲਾਜ ਰੱਖਣੀ ਹੈ, ਦਰ ਆਏਗੀ ਲਾਜ ਤੈਨੂੰ ਰੱਖਣੀ ਪਏਗੀ। ਸਰਮ ਪਾਈ ਨਾਰਾਇਣੇ ਨਾਨਕ ਦਰ ਪਈ ਆਹੋ। ਪੋਖ ਸੁਹੰਦਾ ਸਰਬ ਸੁਖ ਜਿਸ ਬਖਸ਼ੇ ਬੇਪਰਵਾਹ। ਪੋਹ ਦਾ ਮਹੀਨਾ ਉਹਨਾਂ ਵਾਸਤੇ ਸੁੱਖਾਂ ਭਰਿਆ ਹੈ, ਬਤੀਤ ਹੋਏਗਾ ਜਿਨ੍ਹਾਂ ਨੂੰ ਬੇਪਰਵਾਹ ਅਕਾਲ ਪੁਰਖ ਪਰਮਾਤਮਾ ਨੇ ਬਖਸ਼ ਲਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।